ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਰਮੇਸ਼ਰ ਦੇ ਚਰਨਾਂ ਤੇ ਆਈ ਹੋਈ ਸੰਗਤ ਦੇ ਚਰਨਾਂ 'ਚ ਨਮਸਕਾਰ। ਅੰਕਲ ਸਵਰਨ ਸਿੰਘ ਹੋਣਾਂ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ। ਇੱਕ ਛੋਟੀ ਜਿਹੀ ਕਵਿਤਾ ਹੈ। ਮੈਂ ਨਿਮਾਣੀ ਜਿਹੀ ਬੱਚੀ ਹਾਂ, ਮੇਰੇ ਤੋਂ ਬਹੁਤ ਸਿਆਣੇ ਤੇ ਸੁਲਝੇ ਹੋਏ ਇੱਥੇ ਬੁਲਾਰੇ ਨੇ, ਪਰ ਮਨ ਅੱਗੇ ਕੁਛ ਨਹੀਂ ਹੈਗੀ। ਕਈ ਬੀਬੀਆਂ ਇੱਥੇ ਆਉਂਦੀਆਂ ਨੇ ਸੰਗਤ ਵਿੱਚ, ਅਸੀਂ ਵੀ ਉਹਨਾਂ 'ਚ ਆਉਂਦੇ ਹਾਂ। ਅਸੀਂ ਆਪਣੇ ਬੱਚਿਆਂ ਨੂੰ ਜਾ ਕੇ ਇਹ ਨਹੀਂ ਦੱਸਦੇ ਅਸੀਂ ਉੱਥੇ ਕੀ ਸਿੱਖਣ ਗਏ ਸੀ, ਉੱਥੇ ਪ੍ਰਚਾਰ ਕੀ ਹੋਇਆ, ਬਾਣੀ ਕੀ ਸੁਣੀ ਅਸੀਂ। ਅਸੀਂ ਬੱਚਿਆਂ ਨੂੰ ਦੱਸਦੇ ਅਸੀਂ ਨਾਸ਼ਤਾ ਕੀ ਕੀਤਾ, ਖਾਣਾ ਕੀ ਖਾਧਾ ਉੱਥੇ, ਪਰ ਇਹ ਨਹੀਂ ਦੱਸਦੇ ਅਸੀਂ ਪਰਮੇਸ਼ਰ ਦੇ ਉੱਥੇ ਕੀ ਗੁਣਗਾਨ ਕੀਤੇ, ਕੀ ਸੁਣੇ। ਕਈ ਆਂਦੇ ਨੇ ਭੋਗ ਪੈ ਜਾਏਗਾ, ਦੇਗ ਮਿਲਣੀ, ਇਸ ਟਾਈਮ ਚੱਲਦੇ ਆ। ਤੇ ਪਰ ਸਤਸੰਗ ਦੇ ਵਿੱਚ ਜਾ ਕੇ ਸਾਨੂੰ ਜੋ ਮਿਲਦਾ ਨਾ, ਉਸ ਬਾਰੇ ਮੈਂ ਕੁਝ ਲਾਈਨਾਂ ਲਿਖੀਆਂ ਨੇ, ਤੁਹਾਡੇ ਨਾਲ ਸਾਂਝੀਆਂ ਕਰਦੀ ਹਾਂ। ਔਹ ਤਾਂ ਬੜੇ ਨਸੀਬਾਂ ਵਾਲੇ, ਔਹ ਤਾਂ ਬੜੇ ਨਸੀਬਾਂ ਵਾਲੇ ਜਿਹੜੇ ਸਤਸੰਗ ਜਾਂਦੇ ਨੇ। ਔਹ ਤਾਂ ਬੜੇ ਨਸੀਬਾਂ ਵਾਲੇ ਜਿਹੜੇ ਸਤਸੰਗ ਜਾਂਦੇ ਨੇ। ਸਤਸੰਗ ਸੁਣੀਏ ਘੜੀਆਂ ਚਾਰ, ਸਤਸੰਗ ਸੁਣੀਏ ਘੜੀਆਂ ਚਾਰ। ਡੁੱਬਦਾ ਬੇੜਾ ਹੋ ਜੇ ਪਾਰ, ਡੁੱਬਦਾ ਬੇੜਾ ਹੋ ਜੇ ਪਾਰ। ਇੱਕ ਦਿਨ ਛੱਡਣਾ ਏ ਸੰਸਾਰ, ਇੱਕ ਦਿਨ ਛੱਡਣਾ ਏ ਸੰਸਾਰ, ਸਤਿਗੁਰ ਫਰਮਾਉਂਦੇ ਨੇ। ਇੱਕ ਦਿਨ ਛੱਡਣਾ ਏ ਸੰਸਾਰ, ਸਤਿਗੁਰ ਫਰਮਾਉਂਦੇ ਨੇ। ਔਹ ਤਾਂ ਬੜੇ ਨਸੀਬਾਂ ਵਾਲੇ ਜਿਹੜੇ ਸਤਸੰਗ ਜਾਂਦੇ ਨੇ। ਸਤਿਗੁਰ ਦੀ ਮਹਿਮਾ ਕਹੀ ਨ ਜਾਵੇ, ਸਤਿਗੁਰ ਦੀ ਮਹਿਮਾ ਕਹੀ ਨ ਜਾਵੇ। ਸਤਿਗੁਰ ਸਾਚੇ ਰਸਤੇ ਪਾਵੇ, ਸਤਿਗੁਰ ਸਾਚੇ ਰਸਤੇ ਪਾਵੇ।
ਮੂਰਖ ਬੰਦੇ ਕਦਰ ਨ ਪਾਉਂਦੇ, ਮੂਰਖ ਬੰਦੇ ਕਦਰ ਨ ਪਾਉਂਦੇ, ਔਹ ਤਾਂ ਐਵੇਂ ਜਨਮ ਗਵਾਉਂਦੇ, ਔਹ ਤਾਂ ਐਵੇਂ ਜਨਮ ਗਵਾਉਂਦੇ। ਔਹ ਤਾਂ ਬੜੇ ਨਸੀਬਾਂ ਵਾਲੇ ਜਿਹੜੇ ਸਤਸੰਗ ਜਾਂਦੇ ਨੇ। ਜਿਹੜੇ ਗਏ ਗੁਰੂ ਦੀ ਸ਼ਰਨੀ, ਜਿਹੜੇ ਗਏ ਗੁਰਾਂ ਦੀ ਸ਼ਰਨੀ, ਉੱਤਮ ਉੱਤਮ ਹੋ ਗਈ ਉਹਨਾਂ ਦੀ ਕਰਮੀ, ਉੱਤਮ ਹੋ ਗਈ ਉਹਨਾਂ ਦੀ ਕਰਨੀ। ਔਹ ਤਾਂ ਕਰਮ ਸੁਧਾਰੇ ਜੀ, ਉਹਨਾਂ ਕਰਮ ਸੁਧਾਰੇ ਜੀ। ਔਹ ਤਾਂ ਬੜੇ ਨਸੀਬਾਂ ਵਾਲੇ ਜਿਹੜੇ ਸਤਸੰਗ ਜਾਂਦੇ ਜੀ। ਸਤਸੰਗ ਸੁਣੀਏ ਘੜੀਆਂ ਚਾਰ, ਸਤਸੰਗ ਸੁਣੀਏ ਘੜੀਆਂ ਚਾਰ, ਡੁੱਬਦਾ ਬੇੜਾ ਹੋ ਜਾਏ ਪਾਰ। ਔਹ ਤਾਂ ਉਹ ਗਏ ਗੁਰਾਂ ਦੀ ਸ਼ਰਨੀ, ਉੱਤਮ ਹੋ ਗਈ ਉਹਨਾਂ ਦੀ ਕਰਨੀ। ਔਹ ਤਾਂ ਸੱਚਖੰਡ ਜਾਂਦੇ ਜੀ। ਉੱਤਮ ਹੋ ਗਈ ਉਹਨਾਂ ਦੀ ਕਰਨੀ, ਔਹ ਤਾਂ ਸੱਚਖੰਡ ਜਾਂਦੇ ਜੀ। ਔਹ ਤਾਂ ਬੜੇ ਨਸੀਬਾਂ ਵਾਲੇ ਜਿਹੜੇ ਸਤਸੰਗ ਜਾਂਦੇ ਜੀ। ਔਹ ਤਾਂ ਬੜੇ ਨਸੀਬਾਂ ਵਾਲੇ ਜਿਹੜੇ ਸਤਸੰਗ ਜਾਂਦੇ ਜੀ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ।